ਸਤਿ ਸ੍ਰੀ ਅਕਾਲ। ਅੱਜ ਆਪਾਂ ਕਿਸਾਨ ਭਰਾਵਾਂ ਲਈ ਲੈ ਕੇ ਆਏ ਹਾਂ ਚੱਕੀ ਵਾਲਾ ਦੋਫਾੜ, ਜੋ ਕਿ ਬਹੁਤ ਹੀ ਵਧੀਆ ਹੈ। ਚੱਕੀ ਨਾਲ ਕੀਤਾ ਹੋਇਆ ਦੋਫਾੜ ਬਹੁਤ ਵਧੀਆ ਰਹਿੰਦਾ ਹੈ। ਇਹ ਠੰਡਾ ਵੀ ਹੁੰਦਾ ਹੈ ਕਿਉਂਕਿ ਇਸ ਨੂੰ ਰਿੰਨ੍ਹ ਕੇ ਪਾਉਣਾ ਪੈਂਦਾ ਹੈ ਆਪਾਂ ਨੂੰ। ਬਹੁਤ ਹੀ ਵਧੀਆ ਕੁਆਲਿਟੀ 'ਚ ਆ ਰਿਹਾ ਹੈ ਆਪਣੇ ਕੋਲ, ਜੋ ਕਿ ਆਪਾਂ ਚੱਕੀ ਨਾਲ ਦੋਫਾੜ ਕਰਦੇ ਹਾਂ। ਇਹ ਚੱਕੀ ਬਹੁਤ ਛੋਟੀ ਮਾਤਰਾ 'ਚ ਹੈ, ਨਾਲੇ ਨਾ ਦਾਣੇ ਨੂੰ ਦੋਫਾੜ ਹੀ ਕਰਦੀ ਹੈ, ਇਹ ਆਟਾ ਨਹੀਂ ਹੋਣ ਦਿੰਦੀ। ਹਾਂਜੀ, ਬਹੁਤ ਵਧੀਆ ਕੁਆਲਿਟੀ ਆ ਰਹੀ ਹੈ। ਇਹਨੂੰ ਵੰਡ ਨੂੰ ਰਿੰਨ੍ਹ ਕੇ ਪਾਉਣਾ ਪੈਂਦਾ ਹੈ। ਹਾਂਜੀ, ਕਣਕ ਹੋਵੇ, ਮਕਈ ਹੋਵੇ, ਜੌਂ ਹੋਵੇ, ਬਾਜਰਾ ਹੋਵੇ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਦੀ ਦੋਫਾੜ ਹੋ ਜਾਂਦੀਆਂ ਹਨ ਅਤੇ ਬਹੁਤ ਵਧੀਆ ਕੁਆਲਿਟੀ ਆ ਰਹੀ ਹੈ। ਹੋਰ ਵੀ ਵੀਰਾਂ ਨੇ ਕਰਾਉਣਾ ਹੋਵੇ ਵੰਡ ਦੋਫਾੜ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਆਪਣਾ ਹੈਗਾ ਵਾ, ਲੋਕੇਸ਼ਨ ਹੈਗੀ ਆ kalsi feed store, ਪਿੰਡ ਸਰਾਂ ਤਲਵੰਡੀ, ਜ਼ਿਲ੍ਹਾ ਤਰਨਤਾਰਨ, ਜੇ ਵੀ ਮੀਆਂਵਿੰਡ ਦੇ ਲਾਗੇ। ਬਹੁਤ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ ਇਹਦਾ, ਕਿਉਂਕਿ ਗਰਮੀਆਂ ਦੇ ਵਿੱਚ ਜ਼ਿਆਦਾਤਰ ਆਪਾਂ ਠੰਡਾ ਵੰਡ ਹੀ ਲੱਭੀਦਾ ਵਾ, ਉਹ ਇਸ ਤਰ੍ਹਾਂ ਬਣਦਾ ਹੈ। ਧੰਨਵਾਦ।